ਠੀਕ ਹੈ, ਦੀਦੀ ਨੇ ਡੀਲ ਕੀਤੀ ਹੈ ਕਿ ਦੀਦੀ ਪੈਸੇ ਲਿਆ ਕਰੂਗੀ, ਹਨਾ? ਆਪਾਂ ਨਾ ਤਾਂ ਇਹ ਕੰਮ ਸਿੱਖੂਗੀ ਇਹਦੇ ਨਾਲ।
50 ਰੁਪਏ ਜਿਵੇਂ ਚਾਹ ਦੇ।
ਤੇ ਹੁਣ ਇਹਨੂੰ ਉਹ ਤਾਂ ਉਦੋਂ ਬਾਅਦ ਡੀਲ ਕੀਤੀ ਹੈ, ਉਹ ਚਾਹ ਦੇਣੀ।
ਘਰ ਦੇ ਘਰ ਦੇ ਘਰ।
ਨਹੀਂ, ਹੁਣ ਨਹੀਂ, ਮਤਲਬ ਬਾਅਦ ਚੋਂ।
ਹਾਂ, ਖੜ ਜਾ।
ਹੁਣ ਜਿਵੇਂ ਮੈਂ ਕੱਲ ਚਾਹ ਬਣਾ ਕੇ ਦਿੱਤੀ।
ਹੁਣ ਇਹ ਕਹਿੰਦੀ ਮੈਂ ਇਹ ਅੱਜ ਬਸੰਤ ਪੰਚਮੀ ਹੈ, ਹਨਾ?
ਹਾਂ।
ਇਹ ਸੂਜੀ ਦਾ ਪ੍ਰਸ਼ਾਦ ਬਣਾਊਗੀ, ਠੀਕ ਹੈ?
ਮੈਨੂੰ ਆਉਂਦਾ ਹੀ ਆ ਤਾਂ।
ਤੇ ਸੂਜੀ ਦਾ ਚੱਲ ਜਿੱਥੇ ਤੇ ਨਹੀਂ ਆਊਗੀ ਤਾਂ ਮੈਂ ਦੱਸੂਗੀ ਸਾਰਾ ਕੁਝ, ਠੀਕ ਹੈ? ਤੇ ਉਹਦਾ ਇਹਨੂੰ ਆਪਾਂ 100 ਰੁਪਏ ਦੇਣਾ, ਠੀਕ ਹੈ?
ਹਾਂ, ਉਹ ਪੈਸੇ ਮੰਗਣਾ ਤੂੰ।
ਤੇ ਆਥਣੇ ਆਏ ਕਿ ਮੈਂ ਦੇ ਦੂੰਗੀ, ਹੱਦ ਹੋ ਗਈ ਹੈ, ਦਰਖਤ ਨਾ ਲੱਗਦੇ
ਫਿਰ ਉਹ ਪੈਸੇ ਤਾਂ ਹੁੰਦੇ ਹੀ ਆ ਨਾ ਕੰਮ ਦੇ ਹਿਸਾਬ ਨਾਲ, ਘਰੇ ਵੀ ਪੈਸੇ ਲੈਂਦੇ ਹੁੰਦਾ ਉਹ ਤਾਂ ਠੀਕ ਹੈ।
ਘਰੇ ਪੈਸੇ। ਆਈ ਆਈ ਸਿੱਖੂਗੀ, ਨਾਲ ਤਾਂ ਸਿੱਖ ਲੂਗੀ, ਨਾਲ ਪੈਸੇ ਜੋੜੂਗੀ ਆਪਦੇ ਆ।
ਹਾਂ, ਸਿੱਖ ਲੂ, ਮੈਨੂੰ ਵੀ ਸਿਖਾਓ।
ਹਾਂ, ਤੈਨੂੰ ਵੀ ਦਿੰਦੇ ਆ, ਤੈਨੂੰ ਵੀ।
ਨਾ, ਤੈਨੂੰ ਵੀ ਢੀਲ ਦਿੰਦੇ ਆ, ਜਿਵੇਂ ਤੂੰ ਭਾਂਡੇ ਮਾਂਜਦੇ।
ਖੜ ਜਾ, ਪਹਿਲਾਂ ਇੱਕ ਦਾ ਤਾਂ ਖੜ ਜਾ, ਮੁੰਡਾ ਭਾਂਡੇ ਥੋੜਾ ਮਾਂਜੂਗਾ।
ਸਵਾਹ ਖਾਵਾ।
ਇੱਕ ਮਿੰਟ।
ਸਵਾਹ ਕਰੂੰਗਾ।
ਤੇ ਹੁਣ ਤੂੰ ਐਂ ਕਰ, ਤੂੰ ਉਹ ਤੋਂ ਬਾਅਦ ਆਥਣੇ ਸਬਜ਼ੀ ਬਣਾਏਂਗੀ, ਪਿਆਜ਼ ਲਸਣ ਸਾਰਾ ਕੁਝ ਗ੍ਰਾਈਂਡਰ 'ਚ ਕਰਨਾ।
ਹਾਂ, ਠੀਕ ਹੈ। ਇਹਨੂੰ ਵੀ ਡੀਲ ਦੇ ਦੇ।
ਖੜ ਜਾ, ਉਹਨੂੰ ਜਾਣ ਦੇ ਤੂੰ।
ਕਰੀ ਚਲੋ ਜੋ ਕਰਨਾ ਕੋਈ ਨਾ।
ਗ੍ਰਾਈਂਡਰ 'ਚ ਕਰਨਾ ਨੀ ਸਾਰਾ ਕੁਝ।
ਉਹ ਤਾਂ ਮੈਂ ਕਰ ਦੂੰ, ਗੱਲ ਉਹ ਨਹੀਂ ਹੈਗੀ। ਬਸ 50 ਰੁਪਏ, 60 ਰੁਪਏ ਉਹਦੇ, 60 ਰੁਪਏ ਸਬਜ਼ੀ।
ਨੂਰ, 10 ਰੁਪਏ ਹੁਣ ਵਧਾ ਲਏ ਥੋੜਾ।
ਨਹੀਂ ਮੰਮੀ, 60 ਦੀ ਗੱਲ ਹੋਈ ਸੀ, 60 ਰੁਪਏ।
ਲੈ,
ਨਾ ਨਾ, 50 ਨਹੀਂ, 50 ਘੱਟ ਆ, ਸਬਜ਼ੀ ਵੱਡੀ ਚੀਜ਼ ਆ। 60, 60, 60,
ਸਾਨੂੰ ਸਬਜ਼ੀ ਵੱਡੀ ਚੀਜ਼ ਆ ਤੇ 30 ਰੁਪਏ ਕਿਲੋ ਤਾਂ ਗਾਜਰਾਂ ਨੇ ਤੇ ਤੂੰ 60 ਰੁਪਏ ਲੈ ਰਹੀ ਹੈ।
60, 60,
ਯੇ
ਆਏ ਚੱਲ, ਅੱਜ ਦਾ ਦਿਨ 60, ਪਰ
60।
ਯੇ
ਅੱਗੇ ਤੋਂ 60 ਸੁੱਠ ਨਹੀਂ ਹੈਗੇ।
ਯੇ।
ਦੇਖਾਂਗੇ 60।
ਮੈਂ ਅੱਜ ਗਿਆ ਸੀ ਨਾ ਬਾਜ਼ਾਰ, ਮੈਂ ਤੇ ਪੁਲਿਸ ਖੜੀ ਸੀ, ਦੂਰ ਖੜੀ ਸੀ।
ਪਤਾ ਨਹੀਂ ਚਲਾਈਦਾ ਹੁੰਦਾ ਫਿਰ। ਅੱਛਾ ਨੂਰ, ਤੇ ਹੁਣ ਤੂੰ ਸੂਜੀ ਦਾ ਪ੍ਰਸ਼ਾਦ ਬਣਾ, ਠੀਕ ਹੈ?
ਲੈ ਅੱਛਾ ਚਲਾ ਚਲਾਉਂ ਤੇ ਰੋਕ।
ਤੇ ਬਾਕੀ ਹੋਰ ਕੀ ਕੀ ਕਰੀਦਾ ਹੁੰਦਾ, ਮੈਨੂੰ ਦੱਸ ਦਿਓ।
ਫਿਰ ਚੱਲ ਰੋਟੀ ਪਕਾਵੇਂਗੀ ਕਿ ਰੋਟੀ ਅਸੀਂ ਆਪ ਪਕਾ ਲਈਏ?
ਯੇ ਨਾ ਮੇਰੇ
ਆਟਾ ਗੁੰਦੂ 20 ਰੁਪਏ ਚ।
ਆਏ ਨੀ, ਐਡੀ ਵੀ ਇੰਨਾ ਵੀ ਲਾਲਚ ਬੁਰੀ ਬਲਾ ਬਈ।
ਮੰਮੀ ਮੰਮੀ
10 ਰੁਪਏ ਚ ਆਟਾ।
ਮੰਮੀ ਮੰਮੀ, ਘੰਟਾ ਪੜਨ ਦਾ ਵੀ 10 ਰੁਪਏ ਲਿਆ ਕਰੂੰ, 10 ਰੁਪਏ।
ਘੰਟਾ ਪੜ੍ਹ ਲਿਆ ਤਾਂ ਨਹੀਂ ਵੀ ਤੁਹਾਡੀ ਪੜ੍ਹਾਈ ਤੁਹਾਡੇ ਕੰਮ ਆਉਣੀ, ਮੈਂ ਕਿਤੇ ਨਾਲ ਲੈ ਜਾਣੀ ਹੈ।
ਨਹੀਂ, ਤੁਹਾਡੇ ਕੰਮ ਹੋਣੇ, ਤੁਹਾਡੇ ਭਾਂਡੇ ਮਾਂਜਣੇ, ਸੂਜੀ ਦਾ ਹਲਵਾ ਬਣਾਉਣਾ ਹੈ 30 ਦਾ ਸਾਰਿਆਂ ਨੇ ਕਹਿਣਾ।
ਉਹ ਤਾਂ ਆਪਾਂ ਸਾਰਿਆਂ ਨੇ ਕਹਿਣਾ।
ਲੈ ਫਿਰ ਕੀ ਹੋਇਆ?
ਤੇ ਨੂਰ,
ਮੇਰੇ ਵੀ ਪੈਸੇ ਲੈ, ਮੈਨੂੰ ਵੀ ਪੈਸੇ ਦੇ ਦੇ ਦਬਾ।
ਮੈਨੂੰ ਪੈਸੇ ਦਾ, ਹਾਏ, ਪੈਸੇ ਦਾ ਲਾਲਚ ਵੀ ਸਾਰੇ ਟੱਬਰ ਨੂੰ। ਨਹੀਂ, ਹੁਣ ਤੂੰ ਮੈਨੂੰ ਦੱਸ, ਹਟ ਜਾ ਪੁੱਤ, ਸਵੀਟ ਨੂੰ ਨਾ ਸਿੱਟ।
ਯੇ
ਤੇ ਹੁਣ ਤੂੰ ਮੈਨੂੰ ਦੱਸ ਨਾ, ਤੂੰ ਦੱਸ ਨੂਰ, ਹਟ ਜਾ ਵੀ ਕੀ ਹੁਣ ਤੂੰ ਬਣਾਵੇਂਗੀ ਪ੍ਰਸ਼ਾਦ ਪਹਿਲਾਂ?
ਅੱਛਾ ਨਾ, ਉਹ ਮੈਂ ਤੁਹਾਨੂੰ ਕਹਿ ਤਾਂ ਦਿੱਤਾ, ਬਣਾ ਦੂੰ ਫਾਸਟ।
ਚੱਲ ਆਥਣੇ ਬਣਾਈ ਗਾਜਰਾਂ ਮਟਰ, ਜਾਂ ਤਾਂ ਗਾਜਰਾਂ ਮਟਰ ਬਣਾ ਲਾਂਗੇ ਜਾਂ ਆਪਾਂ ਆਲੂ ਗਾਜਰਾਂ, ਆਲੂ ਮਟਰ ਬਣਾ ਲਾਂਗੇ।
ਆਲੂ ਮਟਰ ਬਣਾਉਂਗਾ, ਆਲੂ ਮਟਰ।
ਚੱਲ ਤੈਨੂੰ ਆਉਂਦੀ ਆਲੂ ਮਟਰ, ਹਨਾ?
ਹਾਂ।
ਜਿੱਥੇ ਤੱਕ ਨਹੀਂ ਸਮਝ ਆਊਗੀ ਮੈਨੂੰ ਪੁੱਛ ਲਈ, ਮੈਂ ਤੈਨੂੰ ਦੱਸੂਗੀ, ਠੀਕ ਹੈ?
ਉਹਦੇ ਪੈਸੇ ਕੱਟਿਓ, ਉਹਦੇ ਪੈਸੇ ਕੱਟਿਓ।
ਨਹੀਂ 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 ਨਹੀਂ, ਮੈਂ YouTube ਤੋਂ ਦੇਖ ਲੂ, ਲੋੜ ਨਹੀਂ।
ਵੈਸੇ ਤਾਂ ਚਾਹੀਦਾ ਤਾਂ ਇਹ ਆ ਵੀ
ਪਲੈਂਟੀ ਪਲੈਂਟੀ ਦਿਓ ਮੈਂ 10 ਪਲੈਂਟੀ।
ਤੂੰ ਬਾਲਾ ਬੋਲਦਾ, ਤੂੰ ਵਿੱਚ ਮੇਰੀ ਗੱਲ 'ਚ ਬੋਲਦਾ।
ਸਹਿਜ ਨੇ ਕਿੱਡੀ ਕੰਮ ਦੀ ਗੱਲ ਕੀਤੀ।
ਨਹੀਂ, ਕੱਟਰੇ ਕੁਟਰੇ ਨਹੀਂ।
ਪੈਸੇ ਕੱਟਣਾ ਵੀ ਲੈ, ਤੈਨੂੰ ਇਹ ਕੰਮ ਨੀ ਰੱਖਿਆ ਸੀ।
ਨਹੀਂ, ਮੈਂ ਕੱਟਰੇ ਨਹੀਂ।
ਕੱਟੇ ਵੀ
ਅੱਛਾ, ਆਥਣੇ ਆਟਾ ਗੁੰਨਣ ਦੇ 10 ਰੁਪਏ ਲਏਂਗੇ?
ਹਾਂ, ਆਟੇ ਦੇ ਤਾਂ।
ਇਹ ਬੰਦੇ ਨੇ ਕੱਟਣਾ ਹੈਗਾ, 5 ਰੁਪਏ ਕਰ
ਨਹੀਂ ਨਹੀਂ, ਮੈਂ ਆਟਾ ਬਹੁਤ
ਨਹੀਂ,
ਦਾਂਗੇ।
ਸੋਹਣਾ ਗੁੰਨਦੀ।
ਆਟਾ ਬਹੁਤ ਸੋਹਣਾ ਗੁੰਨਦੀ ਆ ਇਹ, ਮੈਨੂੰ ਪਤਾ।
ਕੋਈ ਨਾ, ਐਵੇਂ ਪੈਸੇ ਕੱਟਿਆ ਕਰਾਂਗੇ ਆਪਾਂ, ਜਿਹੜੀ ਚੀਜ਼ ਸਵਾਦ ਨਹੀਂ ਬਣਦੀ।
ਚਾਹ ਵੀ ਮੈਂ ਬਹੁਤ ਸੋਹਣੀ ਬਣਾਉਣੀ ਆ।
ਨਹੀਂ ਨਹੀਂ ਨਹੀਂ, ਤੂੰ ਚੁੱਪ ਆ, ਤੂੰ ਭੱਗ ਜਾ, ਤੂੰ ਭੱਗ ਜਾ।
ਹੁਣ ਮੈਂ ਤਾਂ
ਚੱਲ ਠੀਕ ਆ ਫਿਰ, ਹੁਣ ਆਏ ਕਰ, ਪਾਣੀ ਗਰਮ ਰੱਖ ਜਾ ਕੇ, ਉਹਦੇ ਚ ਡੋਂਗੇ ਚ ਪਾਣੀ
ਹਾਂ।
ਮੰਮੀ,
ਗਰਮ ਰੱਖ ਲੈ ਤੇ ਬਦਾਮ ਕਾਜੂ ਕੱਢ ਕੇ ਰੱਖ। ਤੈਨੂੰ ਮੈਂ ਦੱਸ ਦਿੰਦੀ ਉਹਨਾਂ ਨੂੰ ਕਿਵੇਂ ਕੱਟਣਾ, ਉਹਨਾਂ ਨੂੰ ਕੱਟ।
ਮੈਂ ਜਦ ਮੱਚਿਆ ਕਰੂਗੇ ਆਪਾਂ ਤਾਂ ਪੈਸੇ ਕੱਟਿਆ ਕਰਾਂਗੇ, ਠੀਕ ਹੈ?
ਚੱਲ ਫਿਰ।
ਹਾਂ, ਚੱਲ ਹਰ ਦੀਦੀ।
ਆ ਸਹੀ ਆ ਕੀ ਹੋਇਆ ਸੀ ਇਹਨੂੰ, ਸਵੀਟੀ ਨੂੰ?
ਵੈਸੇ ਵੀ 100 ਰੁਪਏ ਤਾਂ ਮੇਰੇ ਬਣ ਵੀ ਗਏ ਹੁਣ ਇਹ ਕਰਕੇ ਫਿਰ।
ਆ ਚੱਲ ਤੈਨੂੰ ਤੂੰ ਬਿਠਾ ਕੇ ਬਚਾ ਕੇ।
ਇਹ ਮੇਰੇ ਹੱਥ ਮੇਰੇ ਕੋਲ ਆ।
ਮੈਂ ਪੜਿਆ, ਮੈਨੂੰ ਵੀ ਮੈਨੂੰ ਵੀ ਪੜਿਆ ਨਹੀਂ 10 ਰੁਪਏ।
ਨਹੀਂ ਭਾਈ, ਇਹ ਨਹੀਂ ਪੜੇ। 10 ਰੁਪਏ ਪੁੱਤ, ਤੇਰੇ ਤੇ ਪੇਪਰ ਤੋਂ ਪੜ੍ਹਨਾ ਹੀ ਹੈ।
ਲੈ ਸੋਹਣਾ ਪੜ੍ਹਨਾ।
ਲੈ ਆਏ ਥੋੜਾ ਹੋ ਜਾਂਦੇ ਨੇ।
ਚਲੋ।
ਨਾ, ਮੈਂ ਨਹੀਂ ਪੜਦਾ।
ਹੁਣ ਕੋਈ ਮੰਮੀ ਕੋਲੇ ਆ ਗਿਆ।
ਚੱਲ ਤੂੰ ਲੈ।